ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੇਂ ਵਲੌਗ 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਇਹ ਜੀ ਐਲਵੀ ਦਾ ਬੈਗ ਹੈ। ਅੱਜ ਦਾ ਵਲੌਗ ਹੈ ਥੋੜ੍ਹਾ ਜਿਹਾ ਛੋਟਾ ਜਿਹਾ, ਮੈਂ ਸੋਚਿਆ ਤੁਹਾਡੇ ਨਾਲ ਸਾਰਿਆਂ ਨਾਲ ਸਾਂਝਾ ਕਰ ਦਈਏ। ਇਹ ਐਲਵੀ ਦੀ ਫਸਟ ਕਾਪੀ ਹੈ ਤੇ ਇਸ ਨੂੰ ਦਿਖਾਉਣ ਦਾ ਇਹ ਹੈ ਕਿ ਮੈਂ ਹੁਣ ਜਿਵੇਂ ਕਿ ਤੁਹਾਨੂੰ ਪਤਾ ਹੈ ਸਰਦੀਆਂ ਦੇ ਵਿੱਚ ਕੋਈ ਕਲੈਕਸ਼ਨ ਨਹੀਂ ਲੈ ਕੇ ਆਈ ਹਾਂ, ਕੋਈ ਸੂਟਾਂ ਦਾ ਕੰਮ ਨਹੀਂ ਕੀਤਾ, ਮਤਲਬ ਕਾਫੀ ਸਾਰੇ ਰੀਜ਼ਨ ਸੀ ਇਸ ਦੇ ਪਿੱਛੇ। ਹੁਣ ਮੈਂ ਫਿਰ ਤੋਂ ਸਟਾਰਟ ਕਰ ਰਹੀ ਹਾਂ ਆਪਣੇ ਸੂਟਾਂ ਦਾ ਕੰਮ। ਕਮੈਂਟ ਜ਼ਰੂਰ ਕਰਿਓ, ਤੁਹਾਡੀ ਸਪੋਰਟ ਬਿਨਾਂ ਇਹ ਕੰਮ ਨਹੀਂ ਹੋਣਾ। ਅਤੇ ਮੈਂ ਨਾਲ ਦੇਖ ਰਹੀ ਸੀਗੀ ਕਿ ਅਗਰ ਮੈਂ first copy tote bag, ladies purse ਜੋ ਵੀ ਹੁੰਦੇ ਆ ਨਾ, ਲੇਡੀਜ਼ ਬੈਗ, ਉਹ ਸਾਰੇ ਵਿੱਚ ਐਡ ਕਰਾਂ ਕਲੈਕਸ਼ਨ ਅਤੇ ਤੁਹਾਨੂੰ ਉਹ ਵੀ ਮਤਲਬ ਕਲੈਕਸ਼ਨ ਦੇਖਣ ਨੂੰ ਸੂਟਾਂ ਦੇ ਨਾਲ ਨਾਲ ਮਿਲੇ ਤਾਂ ਕਿੱਦਾਂ ਦਾ ਰਹੂਗਾ। ਤੁਸੀਂ ਮੈਨੂੰ ਜ਼ਰੂਰ ਆਪਣਾ ਫੀਡਬੈਕ ਦਿਓ, ਤੁਸੀਂ ਸੁਜੈਸ਼ਨ ਦਿਓ ਇੱਕ ਕਮੈਂਟ ਦੇ ਵਿੱਚ ਕਿ ਮੈਨੂੰ ਕਿਸ ਤਰ੍ਹਾਂ ਦੀ ਚੀਜ਼ ਰੱਖਣੀ ਚਾਹੀਦੀ ਹੈ ਨਾਲ, ਜਾਂ ਮੈਨੂੰ ਇਕੱਲੇ ਸੂਟਾਂ ਦਾ ਹੀ ਆਪਣਾ ਜਿਹੜਾ ਨਾਲ ਲੈ ਕੇ ਆਉਣਾ ਚਾਹੀਦਾ। ਅੱਛਾ, ਇਹ ਇਹਨਾਂ ਦਾ ਜੋ ਵੀ ਹੁੰਦਾ ਕਾਰਡ ਵਗੈਰਾ, ਬਿਲਕੁਲ ਫਸਟ ਕਾਪੀ ਹੈ, ਜਿਵੇਂ ਮਤਲਬ ਐਲਵੀ ਦਾ ਜੈਨੂਅਨ ਬ੍ਰੈਂਡਡ ਇਹਨਾਂ ਦਾ ਹੁੰਦਾ ਸਾਰਾ ਸੇਮ ਟੂ ਸੇਮ ਉਹੀ ਚੀਜ਼, ਉਹੀ ਇਹਨਾਂ ਦਾ ਇਹ ਕਾਰਡ ਵਗੈਰਾ। ਅਤੇ ਸਭ ਤੋਂ ਜਿਹੜੀ ਮਤਲਬ ਇਹਨਾਂ ਦੇ ਵਿੱਚ ਸਪੇਸ ਬਹੁਤ ਵੱਡੀ ਹੈ, ਇਹ ਵਾਲਾ ਟੋਟ ਬੈਗ ਹੈ, ਕਾਫੀ ਅੱਛੀ ਸਪੇਸ ਵਾਲਾ ਹੈ। ਮੇਰੇ ਕੋਲੇ ਇਸ ਤਰ੍ਹਾਂ ਦਾ ਨਹੀਂ ਸੀਗਾ ਬੈਗ, ਕਿਉਂਕਿ ਮੈਂ ਜਦੋਂ ਵੀ ਕਿਤੇ ਜਾਂਦੀ ਹਾਂ, ਕਿਤੇ ਵੀ ਕੋਰਟ ਜਾਂ ਕਿਤੇ ਵੀ ਜਾਂਦੀ ਨਾ, ਤਾਂ ਮੇਰੇ ਕੋਲ ਜਿਵੇਂ ਕਿ ਪੇਪਰ ਵਗੈਰਾ ਜਾਂ ਕੁਝ ਚੀਜ਼ਾਂ ਹੁੰਦੀਆਂ, ਤਾਂ ਮੈਨੂੰ ਇਹ ਬਹੁਤ ਵਧੀਆ ਲੱਗਿਆ, ਕਿਉਂਕਿ ਮੇਰੀ ਆਦਤ ਹੈ ਮੈਂ ਹੜਬੜਾਹਟ ਵਿੱਚ ਕੁਛ ਵੀ ਚੱਕ ਕੇ ਲੈਣੀ। ਮੇਰੇ ਕੋਲ ਮਤਲਬ ਪਰਸ ਵਗੈਰਾ ਕਈ ਪਏ ਹੋਏ ਆ, ਮੈਂ ਚੱਕਦੀ ਨਹੀਂ ਹਾਂ, ਪਰ ਮੈਨੂੰ ਆਦਤ ਹੀ ਨਹੀਂ ਹੈ। ਇਹ ਵੀ ਪਤਾ ਨਹੀਂ ਮੈਂ ਯੂਜ਼ 'ਚ ਲਊਂਗੀ ਕਿ ਨਹੀਂ। ਹਾਂ, ਕਿਸੇ ਨੂੰ ਪਸੰਦ ਆਇਆ ਤੁਸੀਂ ਮੈਨੂੰ ਇੰਸਟਾ ਦੇ ਉੱਪਰ ਇਸ ਦੀ ਮੈਂ ਵੀਡੀਓ ਇੱਕ ਪ੍ਰੋਪਰ ਪਾ ਦੂੰਗੀ, ਤੁਸੀਂ ਉੱਥੇ ਤੁਸੀਂ ਔਡਰ ਕਰ ਸਕਦੇ ਹੋ। ਮੈਂ ਇਸ ਦੀ ਡਿਟੇਲ ਪੂਰੀ ਉੱਥੇ ਤੁਹਾਨੂੰ ਦੱਸ ਦੂੰਗੀ, ਇਸ ਦੇ ਬਾਰੇ ਕੁਝ ਜਾਣਨਾ ਹੋਵੇ। ਅਤੇ ਸਮੂਥ ਲੈਦਰ ਹੈ, ਸੋਫਟ ਹੈ, ਕੁਆਲਿਟੀ ਬਹੁਤ ਅੱਛੀ ਹੈ। ਅਤੇ ਇਸ ਦਾ ਜੀ ਜਿਹੜਾ ਕਲਰ ਹੈ, ਇਹਦੇ ਵਿੱਚ ਦੋ ਸੀਗੇ, ਇੱਕ ਬਰਾਊਨ ਸੀਗਾ ਅਤੇ ਇੱਕ ਬਲੈਕ ਸੀ। ਮੈਨੂੰ ਬਲੈਕ ਵਧੀਆ ਲੱਗਿਆ। ਅਤੇ ਇਹਦੇ ਨਾਲ ਇਹਦਾ ਬਿੱਲ ਵਗੈਰਾ ਸਾਰਾ ਕੁਛ ਮਿਲੂਗਾ, ਅਗਰ ਤੁਸੀਂ ਮਤਲਬ ਲੈਣਾ ਚਾਹੋ ਜਾਂ ਇੰਟਰਸਟਡ ਹੋ ਤਾਂ ਇਹਦੇ ਨਾਲ ਇਹਦਾ ਬਿੱਲ ਵਗੈਰਾ ਸਭ ਮਿਲੇਗਾ। ਅੱਛਾ, ਇਹ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਕਿ ਇਹਦੇ ਉੱਪਰ ਇਹਨਾਂ ਦਾ ਇੱਕ ਇੱਕ ਜਗ੍ਹਾ ਦੇ ਉੱਪਰ ਇਹਨਾਂ ਦਾ ਨੇਮ ਮੈਂਸ਼ਨ ਹੈ, ਜਿਵੇਂ ਕਿ ਬ੍ਰੈਂਡਡ ਪਰਸ ਦੇ ਉੱਪਰ ਹੁੰਦਾ ਹੈਗਾ, ਬੈਗ ਦੇ ਉੱਪਰ ਹੁੰਦਾ, ਜਿਵੇਂ ਵੀ ਇਹਨਾਂ ਦੇ ਉਹ ਇੱਕ ਇੱਕ ਜਗ੍ਹਾ ਦੇ ਉੱਪਰ ਹੈ, ਚੇਨ ਦੇ ਉੱਪਰ ਹੈ, ਹੈਂਡਲਸ ਨੇ, ਜਿੰਨੀਆਂ ਹੁਕਸ ਨੇ, ਸਭ ਦੇ ਉੱਪਰ ਇਹਨਾਂ ਦਾ ਨੇਮ ਹੈ। ਕਾਪੀ ਹੈ ਚਾਹੇ ਫਸਟ ਕਾਪੀ ਹੈ, ਬਹੁਤ ਜਲਦੀ ਪਤਾ ਨਹੀਂ ਲੱਗਦਾ ਕਿਸੇ ਨੂੰ ਵੀ। ਅਗਰ ਆਪਾਂ ਇਸ ਚੀਜ਼ ਦੀ ਪਰਖ ਕਰੀਏ ਨਾ ਤਾਂ ਬਿਲਕੁਲ ਹੀ ਨਹੀਂ ਪਤਾ ਚੱਲਦਾ ਫਸਟ ਕਾਪੀ ਦੇ ਵਿੱਚ। ਅਤੇ ਇਹ ਇਸ 'ਤੇ ਮਤਲਬ ਹਰ ਇੱਕ ਚੀਜ਼ ਨੂੰ ਮੈਂ ਬਰੀਕੀਅਤ ਨਾਲ ਦੇਖ ਕੇ ਲਿਆ, ਕੋਈ ਵੀ ਡਿਫਰੈਂਸ ਨਹੀਂ ਸੀਗਾ, ਕੁਛ ਵੀ ਨਹੀਂ ਸੀਗਾ। ਮੈਨੂੰ ਕੋਈ ਇਸ 'ਤੇ ਲੈਦਰ ਦੇ ਵਿੱਚ ਵੀ ਕੋਈ ਜ਼ਿਆਦਾ ਚੇਂਜ ਨਹੀਂ, ਕਿਉਂਕਿ ਮੇਰੇ ਕੋਲ ਜੈਨੂਅਨ ਵੀ ਹੈ ਅਤੇ ਬਟ ਉਹਦਾ ਸਾਈਜ਼ ਛੋਟਾ ਹੈ। ਜਿਹੜਾ ਮੇਰੇ ਕੋਲ ਐਲ ਵੀ ਦਾ ਜੈਨੂਅਨ ਹੈ, ਉਹਦਾ ਸਾਈਜ਼ ਬਹੁਤ ਛੋਟਾ ਹੈ, ਉਹ ਛੋਟਾ ਬੈਗ ਹੈ। ਅਤੇ ਉਸ ਤੋਂ ਬਾਅਦ ਜੀ ਆਪਾਂ ਬਾਜ਼ਾਰ ਗਏ ਸੀਗੇ ਅਤੇ ਰਾਸ਼ਨ ਘਰੇ ਪਹੁੰਚਾਤਾ ਸੀ, ਬਟ ਜਿਹੜੀਆਂ ਇਹ ਬੋਕਰਾਂ ਸੀ ਇਹ ਰਹਿ ਗਈਆਂ ਸੀਗੀਆਂ ਆਪਣੀਆਂ, ਅਤੇ ਇਹ ਲਿਆਂਦੀਆਂ ਆਪਾਂ ਚੱਕ ਕੇ। ਇਹਨਾਂ 'ਚੋਂ ਆਪਾਂ ਇੱਕ ਬੋਕਰ ਕੱਢ ਲਈ ਹੈ ਅਤੇ ਬਾਕੀ ਦੀਆਂ ਆਪਾਂ ਤਿੰਨ ਇੱਦਾਂ ਬੰਨ੍ਹ ਕੇ ਇਕੱਠੀਆਂ ਲਿਆਉਂਦੀ ਹੁੰਦੀ ਹਾਂ ਮੈਂ ਇਹਨਾਂ ਨੂੰ ਵੀ। ਸੋ ਮੇਰੀ ਆਦਤ ਹੈ ਰਾਸ਼ਨ ਸਮਾਨ ਦੀ ਤਰ੍ਹਾਂ ਮੈਂ ਬੋਕਰਾਂ ਝਾੜੂ ਵੀ ਇਕੱਠੇ ਲਿਆਉਂਦੀ ਹੁੰਦੀ ਹਾਂ। ਅਤੇ ਇਹਨਾਂ ਨੂੰ ਆਪਾਂ ਰੱਖ ਦਿਆਂਗੇ ਇਸ ਤਰ੍ਹਾਂ ਬੈੱਡ ਦੇ ਨੀਚੇ। ਅੱਛਾ, ਇਸ ਫਰਸ਼ ਨੂੰ ਵੀ ਆਪਾਂ ਠੀਕ ਕਰਾਵਾਂਗੇ, ਇਸ ਰੂਮ ਦੀ ਇਕੱਲੀ ਫਰਸ਼ ਰਹਿ ਗਈ ਹੈ। ਅਤੇ ਉਸ ਤੋਂ ਬਾਅਦ ਬੱਚੇ ਮੇਰੇ ਨਾਲ ਗਏ ਸੀ ਬਾਜ਼ਾਰ। ਮੈਂ ਸੋਚਿਆ ਗਰਮੀ ਦੇ ਕੱਪੜੇ ਆ ਜਿਹੜੇ ਬੱਚਿਆਂ ਦੇ ਛੋਟੇ ਹੋ ਗਏ ਆ, ਚਲੋ ਆਪਾਂ ਇਹ ਵੀ ਲੈ ਜਾਈਏ। ਮਤਲਬ ਹਰ ਸੀਜ਼ਨ, ਚਾਹੇ ਸਰਦੀ ਦਾ ਆ ਰਿਹਾ ਚਾਹੇ ਗਰਮੀ ਦਾ, ਬੱਚਿਆਂ ਨੂੰ ਤਾਂ ਹਰ ਚੀਜ਼ ਚਾਹੀਦੀ ਹੀ ਹੈ। ਅਤੇ ਆਪਾਂ ਜੀ ਲੱਗੇ ਹੱਥ ਥੋੜ੍ਹਾ ਜਿਹਾ ਸਮਾਨ ਸੀ ਜੋ ਸਟੋਰ ਤੋਂ ਲੈਂਦੇ ਹੁੰਦੇ ਹਾਂ ਆਪਾਂ ਗਰੋਸਰੀ ਦਾ, ਉਹ ਲਿਆ ਅਤੇ ਨਵਦੀਪ ਨੂੰ ਉਸਦੇ ਨਾਲ ਹੋਣ ਕਰਕੇ ਸਾਈਜ਼ ਦੇ ਕੱਪੜੇ ਆ ਜਿਹੜੇ ਉਹ ਦਵਾਤੇ। ਬਟ ਨਵਦੀਪ ਨੇ ਉੱਥੇ ਜਿਵੇਂ ਟਰਾਈ ਕੀਤਾ ਤਾਂ ਘਰੇ ਆ ਕੇ ਥੋੜ੍ਹੀਆਂ ਸ਼ਰਟਾਂ ਦੀ ਲੈਂਥ ਹੈ ਜਿਹੜੀ ਮੈਨੂੰ ਜ਼ਿਆਦਾ ਲੱਗੀ, ਉੱਥੇ ਠੀਕ ਲੱਗੀ। ਪਤਾ ਨਹੀਂ ਆਪਾਂ ਹੜਬੜਾਹਟ ਵਿੱਚ ਚੈੱਕ ਕਰਦੇ ਹਾਂ। ਇਹ ਕੁਛ ਬੱਚਿਆਂ ਦੇ ਬ੍ਰਾਂਡਸ ਵਗੈਰਾ, ਮਤਲਬ ਨਵਦੀਪ ਨੂੰ ਪਿਛਲੇ ਸਾਲ ਵਾਲੀਆਂ ਨਹੀਂ ਆ ਰਹੀਆਂ, ਜੈਸਮੀਨ ਦਾ ਵੀ ਫਰਕ ਪਿਆ। ਜੈਸਮੀਨ ਦਾ ਜਦੋਂ ਦਾ ਆਪਾਂ ਗਲੂਟਨ ਫਰੀ ਖਾਣੇ ਦੇ ਉੱਪਰ ਡਾਈਟ ਅੱਛੀ ਕੀਤੀ ਹੈ ਨਾ ਜੈਸਮੀਨ ਦੀ, ਤਾਂ ਗਰੋਥ ਹੋਈ ਹੈ, ਵਧੀਆ ਵਾਲੀ ਗਰੋਥ ਹੋਈ ਹੈ। ਸੋ ਸਾਰੇ ਕੱਪੜੇ ਜੈਸਮੀਨ ਨੂੰ ਟਾਈਟ ਹੋ ਗਏ, ਛੋਟੇ ਹੋ ਗਏ ਆ, ਸੋ ਉਹ ਨਹੀਂ ਆਉਂਦੇ ਆ। ਅਤੇ ਆਪਾਂ ਇਹ ਵਾਲੀਆਂ ਸਾਰੀਆਂ ਫਰੈਸ਼ ਨਵੇਂ ਕੱਪੜੇ ਲੈ ਕੇ ਆਏ ਹਾਂ। ਮੈਂ ਹਜੇ ਸਰਦੀ ਵਾਲੇ ਲੈ ਕੇ ਆਈ। ਸਰਦੀ ਤਾਂ ਚਲੋ ਇਸ ਵਾਰੀ ਬਹੁਤ ਥੋੜ੍ਹੀ ਪਈ ਹੈ, ਠੰਡ ਹੀ ਨਹੀਂ ਪਈ ਹੈ। ਸਰਦੀ ਵਾਲੇ ਵੀ ਆਪਾਂ ਲੈ ਕੇ ਆਏ ਸੀਗੇ, ਉਹਦੀ ਪਤਾ ਨਹੀਂ ਮੈਂ ਵੀਡੀਓ ਪਾਈ ਹੈ ਤੁਹਾਡੇ ਨਾਲ ਕਿ ਨਹੀਂ ਪਾਈ। ਮਤਲਬ ਕਿ ਇਹ ਜਿਹੜੇ ਇਹ ਖਰਚੇ ਆ ਨਾ ਛੋਟੇ ਛੋਟੇ, ਇਹ ਆਪਾਂ ਅਗਰ ਵੈਸੇ ਦੇਖੀਏ ਇੱਕ ਐਜ਼ ਏ ਆਪਾਂ ਹਰ ਪੇਰੈਂਟਸ ਕਰਦੇ ਹਾਂ, ਫਿਰ ਤੋਂ ਇਹ ਨਜ਼ਰਅੰਦਾਜ਼ ਕਰਨ ਵਾਲੀਆਂ ਚੀਜ਼ਾਂ। ਬਟ ਅਗਲਾ ਅਗਰ ਆਪਾਂ ਸਿੰਗਲ ਪੇਰੈਂਟਸ ਦੀ ਇੱਕ ਸਟਰਗਲ ਦੀ ਗੱਲ ਕਰਦੇ ਹਾਂ ਕਿ ਬੱਚਿਆਂ ਨੂੰ ਕੀ ਨਹੀਂ ਚਾਹੀਦਾ, ਬੱਚਿਆਂ ਨੂੰ ਹਰ ਇੱਕ ਚੀਜ਼ ਚਾਹੀਦੀ ਹੈ, ਬੱਚਿਆਂ ਦੇ ਖਰਚੇ ਨੇ। ਇਹ ਥੋੜ੍ਹੇ ਥੋੜ੍ਹੇ ਕੱਪੜੇ ਹੈ ਜੋ ਚਾਰ ਹਜ਼ਾਰ ਰੁਪਏ ਦੇ ਆਏ ਹੈ, ਮਤਲਬ ਘਰ ਪਾਉਣ ਵਾਲੇ ਲੋਅਰ ਔਰ ਟੀ-ਸ਼ਰਟਸ, ਅੰਡਰ ਗਾਰਮੈਂਟਸ, ਇੰਨਾ ਕੀ ਹੈ ਦੋਨੋਂ ਬੱਚਿਆਂ ਦਾ, ਜੋ ਮਤਲਬ ਮੈਂ ਬਿਲਕੁਲ ਸਸਤੇ ਤੋਂ ਸਸਤੀ ਰੇਂਜ ਵਾਲਾ ਲੈ ਕੇ ਆਈ, ਜੋ ਘਰੇ ਪਾ ਕੇ ਇੱਕ ਸੀਜ਼ਨ ਮਤਲਬ ਬਸ ਪਾਓ ਔਰ ਨੈਕਸਟ ਸੀਜ਼ਨ ਇਹਨਾਂ ਨੂੰ ਬਸ ਛੱਡ ਦਿਓ, ਉਹ ਵਾਲੀ ਚੀਜ਼ ਹੈ। ਕੋਈ ਮਹਿੰਗੇ ਨਹੀਂ, ਕੁਛ ਨਹੀਂ, ਬਟ ਫਿਰ ਵੀ ਇੰਨੇ ਪੈਸੇ ਲੱਗ ਗਏ। ਔਰ ਹਜੇ ਹੁਣ ਯੂਨੀਫਾਰਮਸ ਲੈ ਕੇ ਆਉਣੀ ਹੈ, ਬੱਚਿਆਂ ਦੀਆਂ ਬੁੱਕਸ ਲੈ ਕੇ ਆਉਣੀ ਹੈ ਅਤੇ ਹੁਣ ਨਵੇਂ ਸਿਰੇ ਤੋਂ ਫਿਰ ਐਡਮਿਸ਼ਨ ਹੈ, ਨਿਊ ਐਡਮਿਸ਼ਨ। ਸੋ ਮਤਲਬ ਇੱਕ ਸਮਝਾਉਣ ਲਈ ਗੱਲ ਹੈ ਕਿ ਬਹੁਤ ਔਖਾ ਹੁੰਦਾ ਬਿਨਾਂ ਕਿਸੇ ਸਪੋਰਟ ਦੇ ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਫਾਦਰ ਦੀ ਸਪੋਰਟ ਤੋਂ ਬਿਨਾਂ ਸਾਰੇ ਖਰਚੇ ਮੇਨਟੇਨ ਕਰਨਾ, ਚਾਹੇ ਹੋ ਰਹੇ ਹੈ, ਚਾਹੇ ਸਭ ਕੁਛ ਹੋ ਰਿਹਾ।
ਚਾਹੇ ਮੇਰੇ ਬ੍ਰਦਰ ਸਾਰੇ ਮੈਨੂੰ ਮੇਰੇ ਸਪੋਰਟ ਕਰਦੇ ਆ, ਪਰ ਫਿਰ ਵੀ ਇੱਕ ਐਜ਼ ਏ ਜੋ ਫਾਦਰ ਦੀਆਂ ਡਿਊਟੀਆਂ ਹੁੰਦੀਆਂ ਉਹ ਮੈਂ ਨਿਭਾ ਰਹੀ ਹਾਂ, ਮੇਰੇ ਬ੍ਰਦਰ ਨਿਭਾ ਰਹੇ ਹੈ। ਨਵਦੀਪ ਨੇ ਚੈੱਕ ਕੀਤੀ, ਆਹ ਦੇਖੋ ਹੁਣ ਮੈਨੂੰ ਥੋੜ੍ਹੀ ਜਿਹੀ ਲੰਬੀ ਲੱਗ ਰਹੀ ਸੀ, ਕਿਉਂਕਿ ਨਵਦੀਪ ਦਾ ਨਾ ਜਿਹੜਾ ਥੋੜ੍ਹਾ ਪਤਲਾ ਹੈ, weight ਹੈ ਜਿਹੜਾ ਉਹ ਨੋਰਮਲ ਜਿਹਾ weight ਹੈ, ਹੈਲਥ ਥੋੜ੍ਹੀ ਜਿਹੀ ਨਵਦੀਪ ਦੀ ਵੀਕ ਹੀ ਰਹਿੰਦਾ ਹੈਗਾ, ਇਹ ਫੁੱਲਦਾ ਘੱਟ ਹੈ। ਅਤੇ ਇੱਧਰ ਹੋ ਗਿਆ ਜੀ ਸ਼ੁਰੂ ਆਪਣਾ ਪੇਂਟ ਕਰਨ ਵਾਲਾ ਕੰਮ। ਸਾਰਾ ਪੇਂਟ ਵੇਂਟ ਕਰਕੇ ਪੇਂਟਰ ਚਲੇ ਗਏ ਸੀ, ਪਰ ਫਰਸ਼ਾਂ ਵਾਲਾ ਕੰਮ ਮੈਂ ਖੁਦ ਕਰਨਾ ਸੀ, ਕਿਉਂਕਿ ਇੰਨੀ ਇੰਨੀ ਲੇਬਰ ਮਤਲਬ ਰੋਜ਼ ਨਹੀਂ ਦਿੱਤੀ ਜਾਂਦੀ, ਓਨੇ ਦਾ ਪੇਂਟ ਹੁੰਦਾ ਉਸ ਤੋਂ ਜ਼ਿਆਦਾ ਲੇਬਰ ਚਲੀ ਜਾਂਦੀ ਹੈ। ਅਤੇ ਮੈਂ ਅੱਜ ਮਨ ਬਣਾਇਆ ਕਿ ਚਲੋ ਅੱਜ ਆਪਾਂ ਫਰਸ਼ਾਂ ਨੂੰ ਧੋ ਕੇ ਰਗੜ ਕੇ ਸੁਕਾ ਲਿਆ ਸੀਗਾ, ਕਿਉਂਕਿ ਇਹਦੇ ਉੱਪਰ ਫੰਗਸ ਵਗੈਰਾ ਕੁਛ ਨਹੀਂ ਹੋਣਾ ਚਾਹੀਦਾ। ਸਾਰਾ ਇੱਕ ਵਾਰ ਬਰੱਸ਼ ਤਾਰਾਂ ਵਾਲੇ ਨਾਲ ਰਗੜ ਲਿਆ ਸੀ ਮੈਂ। ਸੁੱਕ ਜਾਣ ਤੋਂ ਬਾਅਦ ਫਿਰ ਮੈਂ ਇਹਨਾਂ ਦੇ ਉੱਪਰ ਕਰ ਰਹੀ ਹਾਂ ਪੇਂਟ। ਅੱਛਾ, ਇਹ ਸਮਾਨ ਹੈ, ਮਸ਼ੀਨ ਵਗੈਰਾ ਇੱਧਰੋਂ ਚੌਂਤਰੇ ਤੋਂ ਆਪਾਂ ਬਾਹਰ ਕੱਢਤੀ ਸੀ। ਇਹਦਾ ਤੁਸੀਂ ਆਹ ਦੇਖ ਲਓ ਇਸ ਤਰ੍ਹਾਂ ਹੈ, ਹੈ ਨਾ, ਵਿੱਚ ਸੀਮੈਂਟ ਵਗੈਰਾ, ਕਿਉਂਕਿ ਨਾ ਮਿਸਤਰੀ ਕਈ ਵਾਰ ਲੱਗ ਗਿਆ ਰਗੜਾਈ ਤੋਂ ਬਾਅਦ, ਪੰਜ ਛੇ ਵਾਰ ਮਿਸਤਰੀ ਲੱਗਿਆ ਅਤੇ ਇਹਦੀ ਹਾਲਤ ਖਰਾਬ ਹੋ ਗਈ ਸੀ ਫਰਸ਼ ਦੀ। ਹੁਣ ਦੁਬਾਰਾ ਰਗੜਾਈ ਕਰਾਵਾਂਗੇ, ਕਿੰਨਾ ਪਾਣੀ ਵੇਸਟ ਹੋਊਗਾ, ਫਿਰ ਕਿੰਨੀ ਉਹ ਚੀਜ਼ ਹੋਊਗੀ ਨਾ, ਗਾਰ ਜਲਬ ਨਿਕਲਦੀ ਆ। ਪਰ ਮੈਨੂੰ ਉਸ 'ਤੇ ਸੋਲਿਊਸ਼ਨ ਲੱਗਿਆ ਕਿ ਮੈਂ ਇਸ ਦੇ ਉੱਪਰ ਪੇਂਟ ਕਰਕੇ ਦੇਖਦੀ ਹਾਂ ਕਿੰਨਾ ਟਾਈਮ ਰੁਕਦਾ ਹੈ ਪੇਂਟ, ਕੀ ਇਸ ਦਾ ਮਤਲਬ ਇਹਦੀ ਲਾਈਫ ਹੈ, ਕਿੰਨਾ ਟਾਈਮ ਚੱਲਦਾ। ਅਤੇ ਜੈਸਮੀਨ ਇੱਥੇ ਮੇਰੀ ਹੈਲਪ ਕਰਾ ਰਹੀ ਸੀ, ਨਵਦੀਪ ਨੇ ਵੀ ਹੈਲਪ ਕਰਾਈ ਹੈ, ਬਟ ਕੰਮ ਆਪ ਨੂੰ ਹੀ ਕਰਨਾ ਪੈਂਦਾ। ਬੱਚੇ ਚਲੋ ਠੀਕ ਹੈ ਪਤਲਾ ਪਤਲਾ ਫਸਟ ਕੋਡ ਕਰ ਦੇਣਗੇ, ਨਾਲ ਹੈਲਪ ਬੱਚਿਆਂ ਨੂੰ ਚਾਅ ਵੀ ਹੁੰਦਾ ਕਿ ਅਸੀਂ ਕੰਮ ਕਰਨਾ, ਅਸੀਂ ਕਰਨਾ। ਬੱਚਿਆਂ ਨੇ ਕੀਤੀ ਥੋੜ੍ਹੀ ਬਹੁਤ ਹੈਲਪ ਮੇਰੇ ਨਾਲ। ਫਿਰ ਉਸ ਤੋਂ ਬਾਅਦ ਜਿਹੜਾ ਬਰੀਕੀ ਵਾਲਾ ਕੰਮ ਹੈ ਉਹ ਸਾਰਾ ਮੈਂ ਖੁਦ ਕੀਤਾ। ਡਾਰਕ ਜੋ ਡਬਲ ਕੋਡ ਸੀ ਉਹ ਮੈਂ ਸਾਰਾ ਕੀਤਾ, ਉੱਪਰ ਲਾਈਨਿੰਗ ਬਾਰਡਰਿੰਗ ਉਹ ਵੀ ਬੱਚਿਆਂ ਨੂੰ ਨਾਲ ਲਾ ਕੇ ਕੁਛ ਕਰਵਾਈ, ਔਰ ਰਿਪੀਟ ਦੇ ਵਿੱਚ ਲਾਈਨਿੰਗ ਮੈਂ ਉੱਪਰ ਉੱਪਰ ਫਿਰ ਦੁਬਾਰਾ ਖੁਦ ਨੇ ਕੀਤੀ। ਇਸ ਤਰ੍ਹਾਂ ਇਹ ਗੰਦਾ ਗੰਦਾ ਲੱਗ ਰਿਹਾ ਫਰਸ਼, ਇਸ ਨੂੰ ਮੈਂ ਕਿੰਨਾ ਵੀ ਧੋਵਾਂ, ਕਿਉਂਕਿ ਮੈਂ ਡੇਲੀ ਵਾਸ਼ ਕਰਦੀ ਹਾਂ ਇਸ ਨੂੰ, ਪਰ ਫਿਰ ਵੀ ਇਹਦੀ ਜਿਹੜੀ ਮਤਲਬ ਚਮਕ ਦਮਕ ਨਹੀਂ ਰਹੀ ਹੈ, ਬਿਲਕੁਲ ਖੁਸ਼ਕ ਹੋ ਗਈ ਹੈ ਫਰਸ਼, ਕਿਉਂਕਿ ਇਹਦੇ 'ਤੇ ਮਿਸਤਰੀਆਂ ਨੇ ਸੀਮੈਂਟ, ਪੁੱਟੀ ਸਭ ਕੁਛ ਇੱਦਾਂ ਇੱਦਾਂ ਸਿੱਟਿਆ। ਇਹਦੇ ਉੱਪਰ ਪੁੱਟੀ ਵੀ ਬਹੁਤ ਜ਼ਿਆਦਾ ਜੰਮੀ ਆ, ਜਿਹੜੀ ਮੈਂ ਬੜੀ ਮੁਸ਼ਕਲ ਨਾਲ ਮਤਲਬ ਮੈਂ ਮਹੀਨੇ ਦੀ ਲੱਗੀ ਹੋਈ ਹਾਂ ਉਤਾਰਨ, ਜਿਹਦੇ ਵਿੱਚ ਨਹੁੰ ਘਸ ਜਾਂਦੇ ਆ। ਅਗਰ ਆਪਾਂ ਰੋਜ਼ ਰਗੜਦੇ ਆ ਨਾ ਪੱਤਰੀਆਂ ਔਰ ਸਕਬਰ ਲੈ ਕੇ, ਤਾਂ ਉਹਦੇ ਨਾਲ ਵੀ ਕੀ ਹੈ ਕਿ ਆਪਣੇ ਮਤਲਬ ਨਹੁੰ ਘਸ ਜਾਂਦੇ ਆ, ਬਟ ਇਹ ਚੀਜ਼ ਨਹੀਂ ਠੀਕ ਹੁੰਦੀ। ਥੋੜ੍ਹਾ ਥੋੜ੍ਹਾ ਕਰਕੇ ਦੋ ਦੋ ਘੰਟਿਆਂ ਦੀ ਸ਼ਿਫਟ ਲਗਾ ਕੇ ਮਾਰਨਿੰਗ ਈਵਨਿੰਗ, ਕਿਉਂਕਿ ਹੁਣ ਗਰਮੀ ਵੀ ਹੋ ਗਈ, ਧੁੱਪ ਦੇ ਵਿੱਚ ਬੈਠ ਕੇ ਕੰਮ ਨਹੀਂ ਹੁੰਦਾ, ਅਤੇ ਥੋੜ੍ਹਾ ਥੋੜ੍ਹਾ ਕਰਕੇ ਮੈਂ ਇਸ ਤਰ੍ਹਾਂ ਅੱਧਾ ਫਰਸ਼ ਕਰਤਾ ਅਤੇ ਇਹ ਚੌਂਤਰੇ ਵਾਲਾ ਮੈਂ ਡਬਲ ਕੋਡ ਕਰਤਾ। ਇਸ ਦੇ ਉੱਪਰ ਤੁਸੀਂ ਦੇਖ ਰਹੇ ਹੋਗੇ ਥੋੜ੍ਹਾ ਡਾਰਕ ਹੈ, ਗੂੜਾ ਹੈ ਨਾ, ਉਹ ਤਾਂ ਹੈ ਕਿਉਂਕਿ ਉਹਦੇ ਉੱਪਰ ਮੈਂ ਡਬਲ ਕੋਡ ਕਰਤਾ। ਆਹ ਵਾਲਾ ਏਰੀਆ ਜਿਹੜਾ ਇਹ ਹੈ ਜੀ ਸਿੰਗਲ ਕੋਡ, ਕਿਤੇ ਬਹੁਤ ਹੀ ਜ਼ਿਆਦਾ ਪਤਲਾ ਹੋ ਗਿਆ, ਕਿਤੇ ਬਹੁਤ ਥੋੜ੍ਹਾ ਜਿਹਾ ਡਾਰਕ ਹੋ ਗਿਆ, ਕਿਉਂਕਿ ਇਹ ਕੋਈ ਗੱਲ ਨਹੀਂ, ਇਸ ਦੇ ਉੱਪਰ ਦੁਬਾਰਾ ਹੋ ਜਾਣਾ ਇੱਕ ਕੋਡ। ਉਹ ਵਾਲਾ ਮੈਂ ਇੱਕ ਹੱਥ ਨਾਲ ਮੈਂ ਖੁਦ ਆਪ ਹੀ ਕਰੂੰਗੀ, ਕਿਉਂਕਿ ਇਹਦੇ ਵਿੱਚ ਦੋ ਤਿੰਨ ਹੱਥ ਲੱਗ ਗਏ ਤਾਂ ਹੀ ਇਹ ਸ਼ੇਡ ਦੇ ਰਿਹਾ। ਇਸ ਤਰ੍ਹਾਂ ਪੇਂਟ ਕਰ ਰਹੇ ਸੀ, ਵਿੱਚ ਦੀ ਆ ਗਏ ਸਬਜ਼ੀ ਵਾਲਾ ਗੇਟ ਤੇ ਭਾਈ ਦਵਾ ਦਵ ਛੱਡ ਕੇ ਆਪਾਂ ਲੈ ਕੇ ਆਏ ਸਬਜ਼ੀ। ਪਿਆਜ਼ ਖਤਮ ਹੋਣ ਵਾਲੇ ਸੀ ਘਰੇ, ਥੋੜ੍ਹੇ ਜਿਹੇ ਰਹਿ ਗਏ ਸੀ, ਅਤੇ ਕੁਛ ਬੱਚਿਆਂ ਲਈ ਫਰੂਟਸ ਵਗੈਰਾ ਲੈਣੇ ਸੀਗੇ। ਅੱਛਾ, ਇਹ ਕੱਦੂ ਮਿਲ ਗਏ, ਆਪਾਂ ਲੈ ਲਏ ਜੀ ਕੱਦੂ। ਕੱਦੂ ਹੁਣ ਬਹੁਤ ਜ਼ਿਆਦਾ ਮਤਲਬ ਚੱਲਣਗੇ, ਪੂਰੀ ਗਰਮੀ ਹੁਣ ਰੁੱਤ ਆ ਗਈ ਕੱਦੂਆਂ ਦੀ ਤੇ ਕੱਦੂ ਚੱਲਣਗੇ ਹੁਣ ਆਪਣੇ। ਆ ਮਟਰ ਜਾਂਦੇ ਆ ਜਾਂਦੀ ਵਾਰ ਦੇ। ਚਲੋ ਆਪਾਂ ਇਹ ਮੈਂ ਕਿਲੋ ਡੇਢ ਕਿਲੋ ਮਟਰ ਲੈ ਲਏ, ਕਿਉਂਕਿ ਇਹ ਮੈਂ ਥੋੜ੍ਹੇ ਜਿਹੇ ਕੱਢ ਕੇ ਸਟੋਰ ਕਰਕੇ ਰੱਖੂੰਗੀ ਫਰਿੱਜ ਦੇ ਵਿੱਚ, ਤਾਂ ਜੋ ਆਪਾਂ ਮਟਰ ਵਗੈਰਾ ਦੇ ਵਿੱਚ ਪਾ ਲੈਂਦੇ ਨਾ, ਬੱਚੇ ਨਮਕੀਨ ਮਟਰ ਵਗੈਰਾ, ਸੌਰੀ ਨਮਕੀਨ ਪੁਲਾਓ ਖਾਂਦੇ ਆ, ਵੈਜ ਪੁਲਾਅ, ਤੇ ਉਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ। ਇੱਧਰ ਜੈਸਮੀਨ ਲਾ ਰਹੀ ਹੈਗੀ ਉੱਪਰ ਉੱਪਰ ਲਾਈਨਿੰਗ, ਤੇ ਇਹਨਾਂ ਨੂੰ ਰਿਪੀਟ ਜਿਹੜਾ ਡਬਲ ਕੋਡ ਲਾਈਨਿੰਗ ਵਾਲਾ ਉਹ ਮੈਂ ਕਰੂੰਗੀ। ਬਾਰਡਰਿੰਗ ਕਰ ਰਹੀ ਹੈ ਇਹ, ਤੇ ਮੈਂ ਇਹਨੂੰ ਬੋਲਿਆ ਸੀਗਾ ਕਿ ਉਹ ਨਹਾ ਕੇ ਆਈ ਹੋਈ ਹੈ ਨਾ, ਮਤਲਬ ਕੱਪੜਿਆਂ ਉੱਪਰ ਛਿੱਟੇ ਵਗੈਰਾ ਨਾ ਪਵਾਵੇ, ਪਰ ਬੱਚਿਆਂ ਨੂੰ ਤੁਹਾਨੂੰ ਪਤਾ ਕਿ ਇਹ ਜਿਹੇ ਕੰਮਾਂ ਦਾ ਚਾਅ ਹੁੰਦਾ, ਸ਼ੌਂਕ ਹੁੰਦਾ। ਸੋ ਇਸ ਤਰ੍ਹਾਂ ਬੱਚੇ ਕਰ ਰਹੇ ਸੀ ਆਪਣਾ ਸ਼ੌਂਕ ਪੂਰਾ। ਪਰ ਮੈਨੂੰ ਡਰ ਸੀਗਾ ਕਿ ਬਹੁਤ ਮਿਹਨਤ ਕੀਤੀ ਹੈ ਡਬਲ ਕੋਟ ਤੇ, ਦੁਬਾਰਾ ਛਿੱਟੇ ਵਗੈਰਾ ਪੈ ਗਏ ਤਾਂ ਬੜਾ ਹੀ ਔਖਾ ਹੈ। ਤੇ ਫਿਰ ਸ਼ਾਮ ਦੇ ਟਾਈਮ ਫੇਰ ਜੈਸਮੀਨ ਨੇ ਹੈਲਪ ਕੀਤੀ। I think ਸ਼ਾਮ ਨੂੰ ਜਾਂ ਦੂਸਰੀ ਇਹ ਨੈਕਸਟ ਮਾਰਨਿੰਗ ਦੀ ਵੀਡੀਓ ਹੈ। ਥੋੜ੍ਹਾ ਥੋੜ੍ਹਾ ਕਰਕੇ ਇਸ ਤਰ੍ਹਾਂ ਬੱਚਿਆਂ ਨੇ ਹੈਲਪ ਕਰਵਾ ਰਹੇ ਹੈ। ਨਵਦੀਪ ਨੇ ਵੀ ਨਾਲ ਅੱਜ ਮੂਡ ਬਣਾ ਲਿਆ ਕਿ ਉਹ ਵੀ ਅੱਜ ਹੈਲਪ ਕਰਵਾਊਗਾ। ਤੇ ਇਸ ਤਰ੍ਹਾਂ ਬਾਰਡਰਿੰਗ ਕਰਨ ਤੋਂ ਬਾਅਦ ਬਹੁਤ ਸੋਹਣੀ ਲੁੱਕ ਆਈ ਹੈ। ਮਤਲਬ ਫਰਸ਼ ਨੂੰ ਨਾ ਦੋ ਲੀਟਰ ਪੇਂਟ ਲੱਗਿਆ ਮੈਨੂੰ ਰੈੱਡ ਵਾਲਾ, ਤੇ ਇੱਕ ਲੀਟਰ ਦੇ ਵਿੱਚੋਂ ਘੱਟ ਲੱਗਿਆ ਗਾ, ਅੱਧੇ ਤੋਂ ਥੋੜ੍ਹਾ ਜਿਹਾ ਘੱਟ ਹੈ ਜੋ ਬਚ ਗਿਆ ਬਲੈਕ ਵਾਲਾ। ਸੋ ਤਿੰਨ ਡੱਬੇ ਲੱਗ ਗਏ ਆ ਮੈਨੂੰ ਇੰਨੀ ਜਗ੍ਹਾ ਦੇ ਉੱਪਰ। ਤੇ ਇਹ ਦੋ ਸੌ ਰੁਪਏ ਦਾ ਡੱਬਾ ਪਿਆ ਸੀ। ਇਹ ਮੈਂ ਇਸ ਤਰ੍ਹਾਂ ਕਰ ਰਹੀ ਸੀ ਕਿ ਤੇ ਨਦੀਪ ਕਹਿੰਦਾ ਮੈਂ ਕਰ ਰਿਹਾ ਹੁਣ। ਮੇਰੇ ਹੱਥ ਖਰਾਬ ਹੋ ਗਏ, ਮਤਲਬ ਇਹ ਲਹਿ ਜਾਂਦਾ ਰੰਗ, ਇਹ ਇੰਨਾ ਗੰਦਾ ਵਾਲਾ ਨਹੀਂ ਹੈ। ਇਹਨੂੰ ਅੱਛੀ ਤਰ੍ਹਾਂ ਰਗੜ ਲਓ ਸੋਪ ਨਾਲ, ਪਾਣੀ ਨਾਲ, ਵਧੀਆ ਆਰਾਮ ਨਾਲ ਈਜ਼ੀਲੀ ਉਤਰ ਜਾਂਦਾ। ਇਹਨੂੰ ਕੋਈ ਤੇਲ ਵਗੈਰਾ ਨਾ ਧੋਣ ਦੀ ਲੋੜ ਨਹੀਂ ਆਪਾਂ ਨੂੰ। ਤੇ ਵਧੀਆ ਲੱਗ ਰਹੀ ਸੀ ਫਰਸ਼, ਬਹੁਤ ਸੋਹਣੀ ਵਧੀਆ। ਮੈਂ ਤੁਹਾਨੂੰ ਇੱਕ ਵਲੌਗ ਪਾਉਂਗੀ, ਰਿਵਿਊ ਦੇਵਾਂਗੀ, ਪੂਰੇ ਘਰ ਦਾ ਹੋਮ ਟੂਰ ਕਰਾਉਂਗੀ। ਸੱਤ ਅੱਠ ਸਾਲਾਂ ਵਿੱਚ ਬਣਦੀਆਂ ਚੀਜ਼ਾਂ ਜੀ, ਮੈਨੂੰ ਸੱਤ ਅੱਠ ਸਾਲ ਲੱਗ ਗਏ, ਮੇਰੇ ਲਈ ਤਾਂ ਸੱਤ ਅੱਠ ਸਾਲਾਂ 'ਚ ਬਣੀਆਂ ਥੋੜ੍ਹੀਆਂ ਥੋੜ੍ਹੀਆਂ ਕਰਕੇ, ਪਰ ਹੁਣ ਲੱਗਦਾ ਕਿ ਚਲੋ ਕੰਪਲੀਟ ਹੋ ਹੀ ਗਈਆਂ, ਤਕਰੀਬਨ ਤਕਰੀਬਨ ਕੰਪਲੀਟ ਹੋ।